ਇਹਦਾ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਸਾਰੇ ਪਿੰਡ ਵਿੱਚ ਘੁੰਮਦੀ ਹੈ ਲੇਕਿਨ ਮੰਦਰ ਜਾਣ ਤੋਂ ਡਰਦੀ ਹੈ ਦੱਸੋ ਕੀ ਚੀਜ਼ ਹੈ ਇਹ ਸਦਾ ਸਹੀ ਜਵਾਬ ਹੈ ਚੱਪਲ ਦੂਸਰੀ ਪਹੇਲੀ ਅੱਖਾਂ ਹੁੰਦੇ ਹੋਏ ਅੰਨਾਂ ਹੂੰ ਲੱਤਾਂ ਹੁੰਦੇ ਹੋਏ ਵੀ ਲੰਗੜਾ ਹਾਂ ਚਿਹਰਾ ਹੁੰਦੇ ਹੋਏ ਵੀ ਮੈਂ ਬੋਲ ਨਹੀਂ ਸਕਦਾ ਦੱਸੋ ਮੈਂ ਕੀ ਹਾਂ ਇਸ ਦਾ ਸਹੀ ਜਵਾਬ ਹੈ ਗੁੱਡੀ ਤੀਸਰੀ ਪਹੇਲੀਓ ਕਿਹੜਾ ਫਲ ਹੈ ਜਿਸ ਦਾ ਨਾਂ ਤਾਂ ਕੋਈ ਬੀਜ ਹੈ ਨਾ ਹੀ ਕੋਈ ਛਿਲਕਾ ਇਸ ਦਾ ਸਹੀ ਜਵਾਬ ਹੈ ਸਹਿ ਤੂਤ ਦਾ ਫਲ ਚੌਥੀ ਪਹੇਲੀ ਉਹ ਕਿਹੜੇ ਰੁੱਖ ਵਿੱਚ ਲੱਕੜ ਨਹੀਂ ਹੁੰਦੀ ਇਸਦਾ ਸਹੀ ਜਵਾਬ ਹੈ ਕੇਲੇ ਦਾ ਰੁੱਖ ਪੰਜਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਕਾਲੇ ਰੰਗ ਦੀ ਹੈ ਜੋ ਚਾਨਣ ਦੇ ਵਿੱਚ ਦਿਖਾਈ ਦਿੰਦੀ ਹੈ ਪਰ ਹਨੇਰੇ ਵਿੱਚ ਨਹੀਂ ਦਿਖਾਈ ਦਿੰਦੀ ਇਸਦਾ ਸਹੀ ਜਵਾਬ ਹੈ ਪਰਸ਼ਾਵਾ ਛੇਵੀਂ ਪਹੇਲੀ ਉਹ ਕਿਹੜਾ ਹੈ ਜੋ ਸਵੇਰੇ ਅਤੇ ਸ਼ਾਮ ਸੂਰਜ ਵੱਲ ਦੇਖਦਾ ਰਹਿੰਦਾ ਹੈ ਇਸ ਦਾ ਸਹੀ ਜਵਾਬ ਹੈ ਸੂਰਜਮੁਖੀ ਦਾ ਫੁੱਲ ਸੱਤਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜਿਸ ਦੇ ਉੱਤੇ ਪੱਤੇ ਤੇ ਪੱਤਾ ਹੁੰਦਾ ਹੈ ਇਸ ਦਾ ਸਹੀ ਜਵਾਬ ਹੈ ਪੱਤਾ ਗੋਬੀ 8ਵੀਂ ਪਹੇਲੀ ਹਰਾ ਚੋਰ ਲਾਲ ਘਰ ਉਸ ਵਿੱਚ ਬੈਠਾ ਕਾਲਾ ਸ਼ੈਤਾਨ ਦੱਸੋ ਕੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਦਾ ਸਹੀ ਜਵਾਬ ਹੈ ਤਰਬੂਜ ਨੌਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਗਰਮ ਹੋਣ ਤੇ ਜੰਮ ਜਾਂਦੀ ਹੈ ਇਸ ਦਾ ਸਹੀ ਜਵਾਬ ਹੈ ਅੰਡਾ ਦਸਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਕੁੜੀਆਂ ਵਿੱਚ ਵੱਧਦੀ ਰਹਿੰਦੀ ਹੈ ਇਸ ਦਾ ਸਹੀ ਜਵਾਬ ਹੈ ਬਾਲ